ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਰਬ ਕਾਇਨਾਤ ਨੂੰ ਏਕਤਾ ਦੇ ਧਾਗੇ ਵਿੱਚ ਪਰੋਣ ਵਾਲੇ, ਚਾਰਿਆਂ ਵਰਨਾਂ ਨੂੰ ਸਾਂਝਾ ਉਪਦੇਸ਼ ਬਖਸ਼ਣ ਵਾਲੇ, ਸਰਬ ਕਾਇਨਾਤ ਦੇ ਸਰਕਾਰੇ ਕੁੱਲ ਆਲਮ ਪਾਤਸ਼ਾਹ ਗੁਰੂ ਨਾਨਕ ਦੇਵ ਜੀਆਂ ਦੇ ਅਵਤਾਰ ਪੁਰਬ ਦੀਆਂ ਸਮੂਹ ਜਗਤ ਨੂੰ ਲੱਖ ਲੱਖ ਮੁਬਾਰਕਾਂ ਹੋਣ। ਹਜੂਰ ਦੀ ਜਿੰਨੀ ਸਿਫਤ ਕਰੀਏ ਥੋੜ੍ਹੀ ਹੈ। ਔਰ ਮੈਂ ਦੋ ਸ਼ਬਦ ਉਹਨਾਂ ਦੇ ਅਵਤਾਰ ਪੁਰਬ ਨੂੰ ਸੰਬੰਧਿਤ ਲਿਖੇ ਨੇ, ਜੋ ਕਿ ਅਜੋਕੇ ਸਮੇਂ ਦੀ ਸੱਚਾਈ ਆ। ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ, ਨਾ ਕਿਸੇ ਦੇ ਕੋਲ ਮੈਂ ਜਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨਾਲ ਯਾਰੀ ਪਾਵਾਂਗਾ। ਮੈਂ ਬਹੁਤਿਆਂ ਨੂੰ ਤਾਂ ਨਹੀਂ ਮੰਨਦਾ, ਨਾ ਕਿਸੇ ਦੇ ਕੋਲ ਮੈਂ ਜਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨਾਲ ਯਾਰੀ ਪਾਵਾਂਗਾ। ਜੋ ਜਾਤਾਂ ਪਾਤਾਂ ਨਹੀਂ ਮੰਨਦਾ ਤੇ ਤੋੜੇ ਸਾਰੇ ਭਰਮਾਂ ਨੂੰ, ਜਿਸ ਦਾ ਉਪਦੇਸ਼ ਸਭਨਾਂ ਲਈ ਸਾਂਝਾ ਹੈ, ਇੱਕ ਕਰਦਾ ਚੌਹਾਂ ਵਰਨਾਂ ਨੂੰ। ਜਿਸ ਦਾ ਉਪਦੇਸ਼ ਸਭਨਾਂ ਲਈ ਸਾਂਝਾ ਹੈ, ਇੱਕ ਕਰਦਾ ਚੌਹਾਂ ਵਰਨਾਂ ਨੂੰ। ਮੈਂ ਐਸੇ ਸਤਿਗੁਰ ਅੱਗੇ ਹੀ ਤੇ ਆਪਣਾ ਸੀਸ ਨਿਵਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨੂੰ ਦੁੱਖ ਸੁਣਾਵਾਂਗਾ। ਜੋ ਔਰਤ ਨੂੰ ਸਤਿਕਾਰ ਦਿੰਦਾ ਤੇ ਗੱਲ ਸੱਚ ਦੀ ਕਰਦਾ ਏ, ਜੋ ਛੱਡ ਕੇ ਪੂੜੇ ਭਾਗੋ ਦੇ ਭਾਈ ਲਾਲੋ ਦੀ ਰੋਟੀ ਫੜਦਾ ਏ। ਜੋ ਔਰਤ ਨੂੰ ਸਤਿਕਾਰ ਦਿੰਦਾ ਤੇ ਗੱਲ ਸੱਚ ਦੀ ਕਰਦਾ ਏ, ਜੋ ਛੱਡ ਕੇ ਪੂੜੇ ਭਾਗੋ ਦੇ ਭਾਈ ਲਾਲੋ ਦੀ ਰੋਟੀ ਫੜਦਾ ਏ। ਮੈਂ ਐਸੇ ਸਤਿਗੁਰ ਅੱਗੇ ਹੀ, ਮੈਂ ਐਸੇ ਸਤਿਗੁਰ ਨੂੰ ਮੰਨ ਕੇ ਹੀ ਸੁਰਤ ਨੂੰ ਚੇਲਾ ਬਣਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨਾਲ ਯਾਰੀ ਪਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ, ਉਸ ਨੂੰ ਦੁੱਖ ਸੁਣਾਵਾਂਗਾ। ਜੋ ਦੱਬੇ ਕੁਚਲੇ ਲੋਕਾਂ ਨੂੰ ਗਲ ਆਪਣੇ ਨਾਲ ਲਗਾਉਂਦਾ ਏ, ਜੋ ਸੰਗਤ ਪੰਗਤ ਲਾ ਕੇ ਹੀ ਊਚ ਨੀਚ ਦਾ ਭਰਮ ਮਿਟਾਉਂਦਾ ਏ, ਜੋ ਸੰਗਤ ਪੰਗਤ ਲਾ ਕੇ ਹੀ ਊਚ ਨੀਚ ਦਾ ਭਰਮ ਮਿਟਾਉਂਦਾ ਹੈ, ਜੋ ਦੱਸਦਾ ਹੱਥੀਂ ਕਿਰਤ ਕਰਨ ਲਈ ਮੈਂ ਵੀ ਬਣ ਮਿਹਨਤੀ ਜਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ, ਸਭ ਦੁੱਖ ਉਸ ਨੂੰ ਸੁਣਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ, ਮੈਂ ਯਾਰੀ ਉਸ ਨਾਲ ਲਾਵਾਂਗਾ। ਨਾ ਗੁੱਟ ਪਾਣੀ ਵਿੱਚ ਤੈਰਾਂਗਾ, ਮੈਂ ਤੈਰੂੰ ਮਾੜੇ ਕਰਮਾਂ ਨੂੰ। ਨਾ ਗਲ ਵਿੱਚ ਧਾਗੇ ਪਾਵਾਂਗਾ, ਮੈਂ ਛੱਡੂੰ ਸਾਰੇ ਭਰਮਾਂ ਨੂੰ। ਬਸ ਹਵਾ ਤੇ ਪਾਣੀ, ਬਸ ਹਵਾ ਪਾਣੀ ਧਰਤੀ ਨੂੰ ਮੈਂ ਕੋਸ਼ਿਸ਼ ਕਰ ਬਚਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨਾਲ ਯਾਰੀ ਪਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ, ਉਸ ਨਾਲ ਯਾਰੀ ਪਾਵਾਂਗਾ। ਜੋ ਬਾਬਰ ਨੂੰ ਜਾਬਰ ਦੱਸਦਾ ਏ ਤੇ 13 13 ਤੋਲਦਾ ਏ, ਜੋ ਜਾਬਰ ਨੂੰ ਬਾਬਰ ਦੱਸਦਾ ਏ, ਬਾਬਰ ਨੂੰ ਜਾਬਰ ਦੱਸਦਾ ਏ ਤੇ 13 13 ਤੋਲਦਾ ਏ, ਜਿਸ ਨੇ ਠੱਗਾਂ ਨੂੰ ਸੱਜਣ ਬਣਾਇਆ ਏ, ਬੰਦ ਗਿਆਨ ਦੇ ਚਸ਼ਮੇ ਖੋਲ੍ਹਦਾ ਏ। ਮੈਂ ਗਿਆਨ ਦਾ ਸੁਰਮਾ ਪਾ ਕੇ ਹੀ ਬੰਦ ਅੱਖਾਂ ਨੂੰ ਖੁਲ੍ਹਵਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨਾਲ ਯਾਰੀ ਪਾਵਾਂਗਾ।
ਉਹ ਇੱਕ ਮਾਲਕ ਦੇ ਬੱਚੇ ਆ, ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਏ। ਅਸੀਂ ਇੱਕ ਮਾਲਕ ਦੇ ਬੱਚੇ ਆ, ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਹੈ। ਉਹਨੇ ਦੱਸੀ ਰੰਧਾਵਿਆ ਕਰਨ ਲਈ ਹੱਕ ਤੇ ਸੱਚ ਦੀ ਕਿਰਤ ਕਮਾਈ ਏ। ਉਹਨੇ ਦੱਸੀ ਰੰਧਾਵਿਆ ਕਰਨ ਲਈ ਹੱਕ ਤੇ ਸੱਚ ਦੀ ਕਿਰਤ ਕਮਾਈ ਹੈ। ਕੋਈ ਹੱਥ ਦੇਖਦਾ ਮੇਰਾ ਏ, ਨਾ ਹੱਥ ਕਿਸੇ ਨੂੰ ਦਿਖਾਵਾਂਗਾ। ਜੇ ਭੀੜ ਬਣੀ ਤਾਂ ਦੱਸਾਂਗਾ ਤੇ ਦਿਲ ਦਾ ਦੁੱਖ ਸੁਣਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ ਤੇ ਉਸ ਨਾਲ ਯਾਰੀ ਪਾਵਾਂਗਾ। ਮੈਂ ਆਸ਼ਕ ਬਾਬੇ ਨਾਨਕ ਦਾ, ਸਭ ਦੁੱਖ ਉਸ ਨੂੰ ਸੁਣਾਵਾਂਗਾ। ਸੋ ਦੁਬਾਰਾ ਫੇਰ ਮੇਰੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀਆਂ ਦੇ ਅਵਤਾਰ ਪੁਰਬ ਦੀਆਂ ਆਪ ਸਭਨਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਆਓ ਹਜ਼ੂਰ ਦਾ ਉਪਦੇਸ਼ ਆਪਣੇ ਹਿਰਦਿਆਂ 'ਚ ਵਸਾਈਏ। Thank you ਜੀ, ਮਿਹਰਬਾਨੀ, ਰੱਬ ਰਾਖਾ।